ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਇਸ ਵੀਡੀਓ ਨੂੰ ਫੇਸਬੁੱਕ ਪੇਜ ਜਾਂ YouTube channel ਤੇ ਦੇਖ ਰਹੇ ਆ। ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ, ਦੋਵੇਂ ਸੂਈਆਂ ਵੀਆਂ ਨੇ। ਇੱਕ ਦੇ ਮਗਰ ਬਛੇਰਾ ਤੇ ਦੂਜੀ ਘੋੜੀ ਮਗਰ ਬਛੇਰੀ ਆ। ਇੱਕ ਘੋੜੀ ਦੁਬਾਰੇ ਵੀ ਗੱਭਣ ਚੈੱਕ ਪਾਸ ਆ ਦੋਸਤੋ। ਪਹਿਲਾਂ ਗੱਲਬਾਤ ਇਸ kumait ਘੋੜੀ ਬਾਰੇ ਕਰਦੇ ਆ। ਘੋੜੀ ਦੀ ਉਮਰ 10 ਸਾਲ ਆ ਤੇ ਕੱਦ ਇਹਦਾ ਮਿਣਤੀ ਵਾਲਾ 60 ਇੰਚ ਆ। sewdia math ਵਾਲੀ ਲਾਈਨ ਦੀ ਘੋੜੀ ਆ ਇਹ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਮਾਰਕਿੰਗ ਤੁਸੀਂ ਦੇਖ ਸਕਦੇ ਹੋ ਇਹਦੇ, ਇੱਕ ਅਗਲਾ ਤੇ ਇੱਕ ਪਿਛਲਾ ਪੈਰ ਚਿੱਟਾ, ਮੱਥੇ ਤੇ ਇਹਦੇ ਹਲਕਾ ਜਿਹਾ ਬਲੇਜ ਵੀ ਆ ਤੇ ਬਿੱਡ ਬਾਡੀ ਦੀ ਬੜੀ ਖੁੱਲੀ ਆ ਘੋੜੀ, ਬਣਤਰਾਂ ਦੀ ਚੰਗੀ ਆ। ਪੈਰਾਂ ਕੰਨੀ ਨਿਗਾਹ ਮਾਰਿਓ, ਮਜ਼ਬੂਤ ਬਹੁਤ ਆ, ਸੋਹਣੀ ਘੋੜੀ ਆ, ਬਰੀਕੀਆਂ ਵੀ ਚੰਗੀਆਂ ਨੇ। ਇਹਦੇ ਮਗਰ ਜਿਹੜਾ ਆਹ ਬਛੇਰਾ ਗਾ, ਇਹ ਗੁਲਬਾਗ ਘੋੜੇ ਦਾ ਬੱਚਾ ਗਾ। 4.5 ਮਹੀਨੇ ਬਛੇਰੇ ਦੀ ਉਮਰ ਆ। ਇੱਕ ਰੰਗਾ kumait ਬਛੇਰਾ, ਇਹ ਵੀ ਬਾਲ ਭੌਰੀਆਂ ਦਾ ਬਿਲਕੁਲ ਕਲੀਅਰ ਆ ਤੇ ਨਵਾਬ ਦਾ ਇਹ ਪੋਤਾ ਆ ਗਿਆ, ਗੁਲਬਾਗ ਦਾ ਬੱਚਾ ਆ ਗਿਆ। ਪਿੱਛੇ ਤੋਂ ਇਹਦੀ ਲਾਈਨ ਰਤਨਾਕਰ ਆ ਗਈ। ਸੋ ਨਵਾਬ ਨੂੰ ਵੀ ਜਾਂ ਤੁਸੀਂ ਗੁਲਬਾਗ ਨੂੰ ਜਾਣਦੇ ਹੋ, ਸ਼ੋ ਵਿਨਰ ਘੋੜੇ ਆ ਦੋਸਤੋ। ਬਛੇਰਾ ਚੰਗਾ ਬਹੁਤ ਆ ਮਜ਼ਬੂਤੀ ਵਾਲੇ ਪਾਸਿਓਂ, ਗਰਦਨ ਗੁਰਦਨ ਦੇਖੋ, ਪਿੱਠ ਪੁੜੇ ਦਾ ਬੜਾ ਚੰਗਾ, ਕੱਦ ਕਾਠ ਵੀ ਸੋਹਣਾ ਕਰੂਗਾ। ਘੋੜੀ ਦੁਬਾਰੇ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ jungveer ਘੋੜੇ ਤੋਂ। ਕਬੱਡੀ ਵਾਲਾ jungveer ਘੋੜਾ ਜਿਹੜਾ ਕਾਂਟੇ ਦਾ ਬੱਚਾ ਗਾ, ਉਹ ਵੀ ਸ਼ੋਆਂ ਸ਼ੂਆਂ ਦੇ ਵਿੱਚ ਲੱਗਿਆ ਹੋਇਆ ਘੋੜਾ, ਚੰਗੀ ਪੋਜੀਸ਼ਨ ਉਹਦੀ ਵੀ ਆਈ ਵੀ ਆ। ਉਹ ਤੋਂ 2.5 ਮਹੀਨਿਆਂ ਦੀ ਦੁਬਾਰੇ ਗੱਭਣ ਆ। ਤੇ ਤੋਰਾ ਤੂਰਾ ਦੇਖੋ ਤੁਸੀਂ, ਰੇਵੀਆ ਚਾਲ ਬਹੁਤ ਸੋਹਣੀ ਤੁਰਦੀ ਆ, ਸਵਾਰੀ ਦੇ ਹੱਕ ਨੂੰ ਘੋੜੀ ਬੜੀ ਕਾਇਮ ਆ ਤੇ ਅੱਕਦੀ ਥੱਕਦੀ ਨਹੀਂ। ਜਿਹੜੇ ਵੀ ਕੋਈ ਚਾਹਵਾਨ ਸੱਜਣ ਸੋਹਣਾ ਤੋਰਾ ਤੋਰਨ ਵਾਸਤੇ ਜਾਂ ਬਰੀਡਿੰਗ ਕਰਾਉਣ ਵਾਸਤੇ ਘੋੜੀ ਖਰੀਦਣਾ ਚਾਹੁੰਦੇ ਆ ਤਾਂ ਗੌਰ ਕਰ ਲਿਓ। ਹੁਣ ਆਪਾਂ ਦੂਜੀ ਕਾਲੀ ਘੋੜੀ ਬਾਰੇ ਗੱਲਬਾਤ ਕਰਦੇ ਹਾਂ। ਇਹ ਪੰਜ ਕਲਿਆਣੀ ਘੋੜੀ ਆ ਦੋਸਤੋ, ਇਹਦੇ ਮਗਰ ਬਛੇਰੀ ਵੀ ਪੰਜ ਕਲਿਆਣੀ ਹੋਈ ਆ। ਘੋੜੀ ਆਪ ਦਾਨੇ ਘੋੜੇ ਦੀ ਬੱਚੀ ਆ। ਉਮਰ ਘੋੜੀ ਦੀ ਤਕਰੀਬਨ 8-9 ਸਾਲ ਦੇ ਵਿੱਚ ਆ। ਕੱਦ ਇਹਦਾ 61.5 ਇੰਚ ਆ। ਬਾਲ ਭੌਰੀਆਂ ਦੀ ਘੋੜੀ ਵੀ ਸਾਫ਼ ਆ, ਬਛੇਰੀ ਵੀ ਬਿਲਕੁਲ ਸਾਫ਼ ਆ। ਮੱਥੇ ਤੇ ਘੋੜੀ ਦੇ ਬਹੁਤ ਸੋਹਣਾ ਬਲੇਜ ਆ, ਬਰੀਕੀਆਂ ਬਹੁਤ ਆ ਘੋੜੀ ਦੇ ਵਿੱਚ। ਪੱਕਾ ਕਾਲਾ ਰੰਗ ਆ ਤੇ ਇੱਕੋ ਜਿਹੇ ਪੈਰ ਇਹਦੇ ਚਿੱਟੇ ਆ। ਇੱਕ ਅਗਲਾ ਪੈਰ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਹਲਕਾ ਜਿਹਾ ਘੱਟ ਆ ਤੇ ਤਿੰਨ ਇੱਕੋ ਜਿਹੇ ਚਿੱਟੇ ਆ। ਸੋ ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ ਘੋੜੀ। ਤੇ ਇਹਦੇ ਮਗਰ ਦੋਸਤੋ ਜਿਹੜੀ ਆਹ ਬਛੇਰੀ ਆ, ਇਹ ਪ੍ਰਥਮ ਘੋੜੇ ਦੀ ਬੱਚੀ ਆ। ਪ੍ਰਥਮ ਅੱਗੇ ਆ ਗਿਆ ਪਾਰਥ ਦਾ, ਪਾਰਥ ਅੱਗੇ ਆ ਗਿਆ ਪ੍ਰਭਾਤ ਦਾ। ਸੋ ਪ੍ਰਭਾਤ ਦੀ ਇਹ ਪੜਪੋਤੀ ਆ, ਇਹਦੀ ਉਮਰ 2.5 ਮਹੀਨੇ ਆ ਤੇ ਘੋੜੀ ਦੁਬਾਰੇ ਹਜੇ ਮੇਟ ਨਹੀਂ ਕਰਾਈ ਦੋਸਤੋ। ਸੋ ਜੇ ਤੁਸੀਂ ਇਹ ਘੋੜੀ ਖਰੀਦਣਾ ਚਾਹੁੰਦੇ ਹੋ ਤਾਂ ਕੱਲੀ ਘੋੜੀ ਵੀ ਲੈ ਸਕਦੇ ਹੋ, ਕੱਲੀ ਬਛੇਰੀ ਵੀ ਖਰੀਦ ਸਕਦੇ ਹੋ, ਬਣਿਆ ਤਣਿਆ ਸੈੱਟ ਵੀ ਲੈ ਸਕਦੇ ਹੋ। ਇਸੇ ਤਰ੍ਹਾਂ kumait ਘੋੜੀ ਵੀ ਤੁਸੀਂ ਕੱਲੀ ਜਾਂ ਕੱਲਾ ਬਛੇਰਾ ਵੀ ਲੈ ਸਕਦੇ ਹੋ, ਜਿਵੇਂ ਮਰਜ਼ੀ ਤੁਹਾਨੂੰ ਠੀਕ ਲੱਗਿਆ ਉਵੇਂ ਜਾਨਵਰ ਤੁਸੀਂ ਖਰੀਦ ਸਕਦੇ ਹੋ।
ਤੇ ਇਹ ਘੋੜੀ ਦੇ kumait ਦੇ ਪਿਛਲੇ ਸੂਏ ਦੀ ਵਛੇਰੀ ਬਾਈ ਨੇ ਚੰਗੇ ਰੇਟ ਤੇ ਸੇਲ ਕੀਤੀ ਸੀ। ਬਰੀਡਿੰਗ ਦੇ ਹੱਕ ਨੂੰ ਘੋੜੀ ਬਹੁਤ ਚੰਗੀ ਆ, ਲਾਈਨ ਵੀ ਚੰਗੀ ਆ ਘੋੜੀ ਦੀ। ਤੇ ਇਹ ਚਾਰੇ ਜਾਨਵਰ ਬਾਈ ਪ੍ਰਿਤਪਾਲ ਦੇ ਕੋਲੇ ਆ, ਪਿੰਡ ਗੁਰੂਸਰ ਕੌਂਕੇ, ਨਾਨਕਸਰ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਕਿਲੋਮੀਟਰ ਤੇ, ਤੇ ਨਾਲ ਹੀ ਪਿੰਡ ਆ ਜਾਂਦਾ ਹੈਗਾ ਵੱਡੇ ਕੌਂਕੇ, ਜਿਹੜਾ ਮੇਨ ਪਿੰਡ ਆ। ਜਗਰਾਵਾਂ ਤੋਂ ਬਾਈ ਦਾ ਪਿੰਡ ਤਕਰੀਬਨ 5-6 ਕਿਲੋਮੀਟਰ ਦੂਰ ਆ। ਬਾਈ ਪ੍ਰਿਤਪਾਲ ਦਾ ਨੰਬਰ ਨੋਟ ਕਰ ਲਓ, 98039-00084। ਕਾਲ ਕਰਕੇ ਜਾਨਵਰ ਦੇਖ ਕੇ ਖਰੀਦ ਲਿਓ, ਚੰਗੇ ਆ ਚਾਰੇ।